ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਈ ਹੋਈ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਹੀ ਗਰਮੀ ਦੇ ਮੌਸਮ ਹੋਣ ਦੇ ਬਾਵਜੂਦ ਸੰਗਤਾਂ ਦਾ ਇਕੱਠ ਵੇਖ ਕੇ ਬਹੁਤ ਮਨ ਨੂੰ ਖੁਸ਼ੀ ਹੁੰਦੀ। ਜਿੰਨੇ ਵੀ ਪੜਾਵਾਂ 'ਚ ਸਵੇਰ ਦੇ ਵਿਚਰੇ ਆ, ਸਾਰੇ ਜਗ੍ਹਾ ਤੇ ਸੰਗਤ ਨੇ ਬਹੁਤ ਪਿਆਰ ਤੇ ਹੁੰਗਾਰਾ ਦਿੱਤਾ। ਬਹੁਤ ਹੀ ਮਨ ਨੂੰ ਖੁਸ਼ੀ ਹੁੰਦੀ ਸੰਗਤ ਦਾ ਇਦਾਂ ਇਕੱਠ ਵੇਖ ਕੇ। ਬਾਕੀ ਸਾਰਿਆਂ ਨੂੰ ਪਤਾ ਵੀ ਅਸੀਂ ਕਿਸ ਮਕਸਦ ਲਈ ਇੱਥੇ ਵਿਚਰ ਰਹੇ ਪਿੰਡਾਂ 'ਚ। ਅੰਮ੍ਰਿਤਪਾਲ ਸਿੰਘ ਖਾਲਸਾ khadoor sahib ਤੋਂ ਆਜ਼ਾਦ ਚੋਣ ਲੜ ਰਹੇ ਆ। ਕਈਆਂ ਦਿਨਾਂ ਤੋਂ ਸਾਨੂੰ ਪਹਿਲੇ ਇਹ ਸੀ ਕਿ ਪੇਪਰ ਜਮ੍ਹਾਂ ਹੋ ਜਾਣ, ਫਿਰ ਚੋਣ ਨਿਸ਼ਾਨ ਮਿਲ ਜੇ। ਵਾਹਿਗੁਰੂ ਦੀ ਕਿਰਪਾ ਨਾਲ ਕੱਲ੍ਹ ਚੋਣ ਨਿਸ਼ਾਨ ਮਾਈਕ ਮਿਲ ਗਿਆ ਵਾ। ਹੁਣ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਮਾਈਕ ਦਾ ਬਟਨ ਦਬਾ ਕੇ ਵੱਡੀ ਲੀਡ 'ਚ ਅੰਮ੍ਰਿਤਪਾਲ ਨੂੰ ਜਿਤਾਈਏ, ਤਾਂ ਜੋ ਸੰਗਤ ਦੀ ਆਵਾਜ਼ ਜਿਹੜੀ ਆ ਉਹ ਪਾਰਲੀਮੈਂਟ 'ਚ ਪਹੁੰਚਾਈ ਜਾਵੇ। ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੀ ਹਾਂ ਕਿ ਤੁਹਾਡਾ ਇੱਕ ਇੱਕ ਕੀਮਤੀ ਵੋਟ ਪਹਿਲੀ ਤਰੀਕ ਨੂੰ ਪਾ ਕੇ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਚੰਗੀ ਲੀਡ ਨਾਲ ਜਿਤਾਈਏ, ਤਾਂ ਜੋ ਆਪਣਾ ਪੰਜਾਬ ਤੇ ਪੰਜਾਬੀਅਤ ਬਚਾਈ ਜਾ ਸਕੇ, ਪੰਜਾਬ ਦੀ ਨੌਜਵਾਨੀ ਬਚਾਈ ਜਾ ਸਕੇ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਜਾ ਸਕੇ। ਕੀ ਮਸਲਾ ਨਹੀਂ ਸੀ, ਉਹ ਸਾਡੇ ਵਾਸਤੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਕਿਸੇ ਵੀ ਸਰਕਾਰ ਨੇ ਉਹਨਾਂ ਦੀ ਰਿਹਾਈ ਦੀ ਗੱਲ ਨਹੀਂ ਕੀਤੀ, ਕਿਉਂਕਿ ਸਰਕਾਰਾਂ ਕਦੀ ਨਹੀਂ ਚਾਹੁੰਦੀਆਂ ਕਿ ਸਾਡੇ ਬੰਦੀ ਸਿੰਘ ਬਾਹਰ ਆਉਣ। ਇਸ ਕਰਕੇ ਮੈਂ ਬੇਨਤੀ ਕਰਦੀ ਕਿ ਆਪਾਂ ਜਾਗਰੂਕ ਹੋਈਏ, ਕਿਉਂਕਿ ਆਪਣਾ ਪੰਜਾਬ ਜੇ ਬਚਾਉਣਾ ਫਿਰ ਆਪਾਂ ਨੂੰ ਜਾਗਰੂਕ ਹੋਣਾ ਪੈਣਾ। ਜੇ ਕੋਈ ਹੱਕ ਸੱਚ ਦੀ ਗੱਲ ਕਰਦਾ, ਸਰਕਾਰਾਂ ਉਹਨੂੰ ਰਹਿਣ ਨਹੀਂ ਦਿੰਦੀਆਂ। ਜੇ ਦੀਪ ਸਿੱਧੂ ਪੰਜਾਬ ਦਾ ਦਰਦ ਲੈ ਕੇ ਪੰਜਾਬ 'ਚ ਆਇਆ ਸੀ ਤੇ ਉਹਨੂੰ ਵੀ ਸਰਕਾਰਾਂ ਨੇ ਮਰਵਾ ਦਿੱਤਾ। ਤੇ ਉਹਦੇ ਬਾਅਦ ਅੰਮ੍ਰਿਤਪਾਲ ਸਿੰਘ ਪੰਜਾਬ ਦਾ ਦਰਦ ਲੈ ਕੇ ਆਇਆ ਤੇ ਉਹਨੂੰ ਐਨ ਐਸ ਏ ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ। ਸਰਕਾਰਾਂ ਕਦੇ ਨਹੀਂ ਚਾਹੁੰਦੀਆਂ ਵੀ ਜਿਹੜਾ ਕੋਈ ਹੱਕ ਸੱਚ ਦੀ ਗੱਲ ਕਰੇ, ਕੋਈ ਦਬਾਅ ਨਹੀਂ। ਆਪਣੀ ਵੋਟ ਦਾ ਮਤਦਾਨ ਅਸੀਂ ਆਪਣੀ ਮਰਜ਼ੀ ਨਾਲ ਕਰ ਸਕਦੇ ਆ। ਤੇ ਵੱਧ ਚੜ੍ਹ ਕੇ ਜਿਹੜਾ ਮਾਈਕ ਦਾ ਬਟਨ ਦਬਾ ਕੇ ਵੱਡੀ ਲੀਡ ਨਾਲ ਅੰਮ੍ਰਿਤਪਾਲ ਨੂੰ ਜਿਤਾਈਏ, ਤਾਂ ਜੋ ਪੰਜਾਬ ਤੇ ਪੰਜਾਬੀਅਤ ਬਚਾਈ ਜਾ ਸਕੇ, ਪੰਜਾਬ ਦੀ ਨੌਜਵਾਨੀ ਬਚਾਈ ਜਾ ਸਕੇ, ਪੰਜਾਬ ਦੇ ਹਰ ਮਸਲੇ ਦਾ ਹੱਲ ਜਿਹੜਾ ਪਾਰਲੀਮੈਂਟ 'ਚ ਲੈ ਕੇ ਜਾਇਆ ਜਾ ਸਕੇ।
ਇਸ ਪਰਿਵਾਰ ਦਾ ਜੋ ਬਾਹਰ ਯੂਕੇ ਵਿੱਚ ਬੱਚੇ ਰਹਿ ਰਹੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਮਾਤਾ ਜੀ ਵੱਲੋਂ ਇਸ ਪਰਿਵਾਰ ਦਾ ਤੇ ਜਿਨ੍ਹਾਂ ਨੇ ਪ੍ਰਬੰਧ ਲਿਖਿਆ, ਭਾਈ ਸਿੰਦਰਪਾਲ ਸਿੰਘ ਨੇ ਮਿੰਟੂ ਮਾਰੀ ਮੇਘਾ, ਭਾਈ ਜਗਰਾਜ ਸਿੰਘ ਬਾਵਾ, ਜਗਪ੍ਰੀਤ ਸਿੰਘ ਛੰਨਾ, ਡਾਕਟਰ ਗੁਰਦਾਸ ਸਿੰਘ ਬਰਨਾਲਾ, ਹੋਰ ਵੀ ਸਿੰਘਾਂ ਰਲ ਮਿਲ ਕੇ ਸਾਰਾ ਪ੍ਰੋਗਰਾਮ ਸੀ ਤੇ ਬਾਬਾ ਜੀ ਨੇ ਪ੍ਰਚਾਰ ਕਰਕੇ ਸਾਰੇ ਸੰਗਤ ਨੂੰ ਪ੍ਰੇਰਨਾ।
ਆਈ ਬਹੁਤ ਬਹੁਤ ਧੰਨਵਾਦ ਸੰਗਤ ਦਾ, ਜਿਹੜੇ ਇੱਕ ਅਨਾਉਂਸਮੈਂਟ ਦੇ ਉੱਤੇ ਏਡਾ ਵੱਡਾ ਇਕੱਠ ਹੋਇਆ ਹੈ। ਇੱਥੇ ਆਮ ਲੋਕ ਲੋਕਾਂ ਦੇ ਘਰਾਂ ਜਾ ਆ ਸੰਗਤ ਦੇ ਅਸੀਂ ਦਿਲੋਂ ਧੰਨਵਾਦੀ ਆ। ਬਹੁਤ ਬਹੁਤ ਮਿਹਰਬਾਨੀ ਜੀ ਸੰਗਤ ਦੀ।